ਕੀ ਤੁਸੀਂ ਜਾਣਦੇ ਹੋ ਦਵਾਈ ਤੇ ਸੀਲ ਕਿਉਂ ਹੁੰਦੀ ਹੈ? ਆਓ ਅੱਜ ਤੁਹਾਨੂੰ ਦੱਸਦੇ ਹਾਂ ਇਸ ਪਿੱਛੇ ਇੱਕ ਸੱਚੀ ਕਹਾਣੀ, ਜਿਸ ਵਿੱਚ ਜ਼ਹਿਰ, ਡਰ ਅਤੇ ਇੱਕ ਨਾ ਫੜਿਆ ਗਿਆ ਕਾਤਲ ਸ਼ਾਮਲ ਹੈ। ਗੱਲ ਉੱਨੀ ਸੌ ਬਿਆਸੀ ਦੀ ਹੈ। ਅਮਰੀਕਾ ਦੇ ਸ਼ਿਕਾਗੋ ਨੇੜੇ ਇੱਕ ਨਿੱਕਾ ਜਿਹਾ ਸ਼ਹਿਰ, ਜਿੱਥੋਂ ਦੀ ਬਾਰਾਂ ਸਾਲਾਂ ਦੀ ਬੱਚੀ ਮੈਰੀ ਕੈਲਰਮੈਨ ਸਵੇਰੇ ਉੱਠੀ। ਉਸ ਦੇ ਗਲੇ ਵਿੱਚ ਬਹੁਤ ਦਰਦ ਸੀ। ਮਾਂ ਨੇ ਦਵਾਈ ਵਾਲੀ ਅਲਮਾਰੀ ਚੋਂ ਟਾਈਲਨੋਲ ਕੱਢੀ। ਉਸ ਸਮੇਂ ਇਹ ਦਵਾਈ ਹਰ ਘਰ ਵਿੱਚ ਮੌਜੂਦ ਹੁੰਦੀ ਸੀ। ਸਭ ਨੂੰ ਇਸ ਦਵਾਈ ਤੇ ਬਹੁਤ ਭਰੋਸਾ ਸੀ। ਮੈਰੀ ਨੇ ਇੱਕ ਗੋਲੀ ਨਿਗਲੀ, ਇੱਕ ਮਿੰਟ ਵੀ ਨਹੀਂ ਲੱਗਾ, ਉਹ ਜ਼ਮੀਨ ਤੇ ਡਿੱਗ ਪਈ। ਡਾਕਟਰ ਵੀ ਕੁਝ ਨਹੀਂ ਕਰ ਸਕੇ ਤੇ ਇਸ ਤੋਂ ਬਾਅਦ ਬਾਰਾਂ ਸਾਲ ਦੀ ਬੱਚੀ ਦੀ ਕੁਝ ਹੀ ਸਮੇਂ ਵਿੱਚ ਮੌਤ ਹੋ ਗਈ। ਸਭ ਨੇ ਸੋਚਿਆ ਕਿ ਸ਼ਾਇਦ ਇਹ ਕੋਈ ਨਾਰਮਲ ਬਿਮਾਰੀ ਹੋਵੇਗੀ, ਪਰ ਇਹ ਸਿਰਫ ਇੱਕ ਸ਼ੁਰੂਆਤ ਸੀ। ਉਸੇ ਦਿਨ ਇੱਕ ਹੋਰ ਨੌਜਵਾਨ ਐਡਸ ਜੈਂਟਸ ਨੇ ਵੀ ਟਾਈਲਨੋਲ ਲਈ, ਕੁਝ ਹੀ ਮਿੰਟਾਂ ਵਿੱਚ ਉਸ ਦੀ ਵੀ ਮੌਤ ਹੋ ਗਈ। ਐਡਮ ਦੇ ਘਰ ਸੋਗ ਮਨਾਉਣ ਉਸਦੇ ਵੱਡੇ ਭਰਾ ਅਤੇ ਭਰਜਾਈ ਵੀ ਆਏ ਹੋਏ ਸਨ। ਭਰਾ ਦਾ ਨਾਂ ਸਟੈਨਲੀ ਅਤੇ ਭਾਬੀ ਥੈਰੇਸਾ ਨੇ ਵੀ ਸਿਰ ਦਰਦ ਲਈ ਉਹੀ ਦਵਾਈ ਲਈ। ਦੋਵੇਂ ਹੀ ਕੁਝ ਹੀ ਪਲਾਂ ਦੇ ਵਿੱਚ ਮਰ ਗਏ। ਕੁਝ ਦਿਨਾਂ ਵਿੱਚ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਹੋਰ ਲੋਕ ਵੀ ਅਚਾਨਕ ਮਰਨ ਲੱਗੇ, ਜਿਸ ਦੇ ਪਿੱਛੇ ਮੌਜੂਦ ਸੀ ਇਹੀ ਦਵਾਈ। ਫਿਰ ਇੱਕ ਇੱਕ ਕਰਕੇ ਸ਼ਹਿਰ ਤੋਂ ਬਾਹਰ ਵੀ ਕੁਝ ਘਟਨਾ ਹੋਣ ਲੱਗੀਆਂ। ਇੱਕੋ ਸ਼ਹਿਰ, ਇੱਕੋ ਇਲਾਕਾ, ਇੱਕੋ ਦਵਾਈ, ਮੌਤ ਬਿਲਕੁਲ ਅਚਾਨਕ। ਜਾਂਚ ਸ਼ੁਰੂ ਹੋਈ। ਪਹਿਲਾਂ ਡਾਕਟਰਾਂ ਨੂੰ ਸਮਝ ਨਹੀਂ ਆਇਆ, ਪਰ ਜਦੋਂ ਲੋਕ ਦਵਾਈ ਲੈਣ ਤੋਂ ਕੁਝ ਹੀ ਪਲਾਂ ਬਾਅਦ ਮਰਨ ਲੱਗੇ ਤਾਂ ਇਸ ਵਿੱਚ ਪੁਲਿਸ ਵੀ ਸ਼ਾਮਲ ਹੋ ਗਈ। ਦਵਾਈਆਂ ਲੈਬ 'ਚ ਭੇਜੀਆਂ ਗਈਆਂ। ਰਿਪੋਰਟ ਆਈ, ਪੋਟਾਸੀਅਮ ਸਾਇਨਾਈਡ ਇੰਨਾ ਜ਼ਿਆਦਾ ਕਿ ਬਚਣ ਦਾ ਕੋਈ ਮੌਕਾ ਨਹੀਂ। ਕਾਤਲ ਨੇ ਕਿਸ ਤਰ੍ਹਾਂ ਇਸ ਕੰਮ ਨੂੰ ਅੰਜਾਮ ਦਿੱਤਾ? ਜਾਂਚ ਵਿੱਚ ਪਤਾ ਲੱਗਾ, ਕਾਤਲ ਨੇ ਸਟੋਰਾਂ ਤੋਂ ਟਾਈਲਨੋਲ ਦੀਆਂ ਬੋਤਲਾਂ ਖਰੀਦੀਆਂ, ਘਰ ਲੈ ਜਾ ਕੇ ਕੈਪਸੂਲ ਖੋਲ੍ਹੇ, ਦਵਾਈਆਂ ਕੱਢ ਕੇ ਜ਼ਹਿਰ ਭਰਿਆ, ਕੈਪਸੂਲ ਮੁੜ ਬੰਦ ਕੀਤੇ, ਫਿਰ ਉਹ ਬੋਤਲਾਂ ਦੁਕਾਨਾਂ ਵਿੱਚ ਵਾਪਸ ਕਰ ਦਿੱਤੀਆਂ ਅਤੇ ਉਹ ਬੋਤਲਾਂ ਵਾਪਸ ਫਿਰ ਵਿਕਰੀ ਲਈ ਦੁਕਾਨਾਂ ਤੇ ਉਪਲਬਧ ਹੋ ਗਈਆਂ। ਉਸ ਸਮੇਂ ਦਵਾਈ ਉੱਪਰ ਨਾ ਹੀ ਕੋਈ ਸੀਲ ਹੁੰਦੀ ਸੀ, ਨਾ ਹੀ ਕੋਈ ਫੋਇਲ ਹੁੰਦਾ ਸੀ। ਕੋਈ ਪਤਾ ਨਹੀਂ ਲੱਗਦਾ ਸੀ ਕਿ ਦਵਾਈ ਖੁੱਲ੍ਹੀ ਹੈ ਜਾਂ ਸੀਲ ਬੰਦ। ਇਸ ਕਰਕੇ ਗਾਹਕ ਇਸ ਦਵਾਈ ਦੇ ਬਹੁਤ ਸੌਖੇ ਤਰੀਕੇ ਨਾਲ ਸ਼ਿਕਾਰ ਹੋ ਗਏ। ਦੇਸ਼ 'ਚ ਡਰ ਫੈਲ ਗਿਆ। ਦਵਾਈਆਂ ਦੀਆਂ ਸੈਲਫਾਂ ਦੁਕਾਨਾਂ ਵਿੱਚ ਭਰੀਆਂ ਰਹਿ ਗਈਆਂ। ਲੋਕ ਦਵਾਈ ਲੈਣ ਤੋਂ ਡਰਨ ਲੱਗੇ। ਕੰਪਨੀ ਨੇ ਇਕੱਤੀ ਮਿਲੀਅਨ ਬੋਤਲਾਂ ਵਾਪਸ ਮੰਗਾ ਕੇ ਨਸ਼ਟ ਵੀ ਕੀਤੀਆਂ। ਕਾਤਲ ਕੌਣ ਸੀ? ਇਸ ਦੇ ਪਿੱਛੇ ਇਹ ਸਵਾਲ ਬਹੁਤ ਵੱਡਾ ਸੀ। ਐਫ ਬੀ ਆਈ ਨੇ ਫਿਰ ਹਜ਼ਾਰਾਂ ਲੋਕਾਂ ਤੋਂ ਪੁੱਛਗਿੱਛ ਕੀਤੀ। ਇੱਕ ਆਦਮੀ ਨੇ ਪੈਸਿਆਂ ਦੀ ਮੰਗ ਵੀ ਕੀਤੀ, ਪਰ ਕਾਫੀ ਤਫਤੀਸ਼ ਤੋਂ ਬਾਅਦ ਪਤਾ ਲੱਗਾ ਕਿ ਉਹ ਸਿਰਫ ਧਮਕੀ ਦੇ ਕੇ ਪੈਸੇ ਮੰਗਣ ਵਾਲਾ ਹੀ ਸੀ।
ਅਸਲ ਕਾਤਲ ਅੱਜ ਤੱਕ ਨਹੀਂ ਮਿਲਿਆ, ਕੇਸ ਅਜੇ ਵੀ ਅਨਸੋਲਵਡ ਹੈ। ਇਸ ਕਹਾਣੀ ਤੋਂ ਬਾਅਦ ਦੁਨੀਆ ਕਿਵੇਂ ਬਦਲੀ? ਕੁਝ ਰੂਲ ਜੋ ਦਵਾਈਆਂ ਨੂੰ ਲੈ ਕੇ ਸਖਤ ਹੋਏ ਤੇ ਕੁਝ ਨੂੰ ਬਦਲਿਆ ਗਿਆ। ਦਵਾਈਆਂ ਤੇ ਸੀਲ ਲਾਜ਼ਮੀ ਕਰ ਦਿੱਤੀ ਗਈ, ਫੋਇਲ ਕਵਰ, ਸੇਫਟੀ ਕੈਪ ਅਤੇ ਦਵਾਈ ਨਾਲ ਛੇੜਛਾੜ ਕਰਨਾ ਕਾਨੂੰਨੀ ਜੁਰਮ ਵਿੱਚ ਸ਼ਾਮਲ ਕੀਤਾ ਗਿਆ। ਅੱਜ ਦੀ ਸੱਚਾਈ: ਅੱਜ ਜਦੋਂ ਵੀ ਤੁਸੀਂ ਦਵਾਈ ਖੋਲ੍ਹਦੇ ਹੋ ਅਤੇ ਸੀਲ ਟੁੱਟਣ ਦੀ ਆਵਾਜ਼ ਸੁਣਦੇ ਹੋ, ਉਹ ਆਵਾਜ਼ ਕਹਿੰਦੀ ਹੈ, ਕੋਈ ਹੋਰ ਮੈਰੀ ਨਾ ਮਰੇ। ਸੀਲ ਪਲਾਸਟਿਕ ਨਹੀਂ, ਇਹ ਸੱਤ ਮਾਸੂਮ ਜਾਨਾਂ ਦੀ ਯਾਦ ਹੈ। ਇਸ ਕਹਾਣੀ ਤੋਂ ਤੁਸੀਂ ਕੀ ਸਿੱਖਿਆ? ਇਸ ਲਈ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ।